ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਹੈ ਤਾਂ ਕਿਰਪਾ ਕਰਕੇ ਇਹਨੂੰ ਪੂਰਾ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਇਹ ਵੀਡੀਓ ਸੁਣਨ ਤੋਂ ਬਾਅਦ ਸਾਡੇ ਮਨ ਦੀਆਂ ਸਾਰੀਆਂ ਚਿੰਤਾਵਾਂ, ਫਿਕਰਾਂ ਖਤਮ ਹੋ ਜਾਣਗੀਆਂ। ਤਾਂ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੁਰੂ ਇਤਿਹਾਸ ਦੀ ਇੱਕ sakhi ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ sakhi ਆ ਮੇਰੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਮੇਂ ਦੀ। ਇਸ sakhi ਦੇ ਵਿੱਚੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪਣੇ guru ਦੀ ਖੁਸ਼ੀ, ਆਪਣੇ guru ਦੀ ਬਰਕਤ ਹਾਸਲ ਕਰਨ ਦਾ ਰਾਹ ਸਾਨੂੰ ਮਿਲੇਗਾ। ਤਾਂ ਇਸ ਕਰਕੇ ਇਹ sakhi ਨੂੰ ਪੂਰਾ ਸੁਣਿਓ ਜੀ ਅਤੇ ਕਮੈਂਟ ਬਾਕਸ ਦੇ ਵਿੱਚ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖਣਾ। ਸੰਗਤ ਜੀ, ਇਹ sakhi ਹੈ ਮੇਰੇ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਦੀ। ਕਹਿੰਦੇ ਛੇਵੇਂ ਪਾਤਸ਼ਾਹ ਜੀ ਦੇ ਸਮੇਂ ਦੇ ਵਿੱਚ ਉਹਨਾਂ ਦਾ ਇੱਕ ਬਹੁਤ ਪਿਆਰਾ, ਬੜਾ ਹੀ ਸ਼ਰਧਾਵਾਨ ਸਿੱਖ ਹੋਇਆ। ਕਹਿੰਦੇ ਉਹ ਸਿੱਖ ਨੇ ਦੂਸਰੇ ਸਿੱਖਾਂ ਦੇ ਪਾਸੋਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਜਦੋਂ ਵਡਿਆਈ ਸੁਣੀ ਤਾਂ ਮਨ ਦੇ ਵਿੱਚ ਇੱਛਾ ਬਣ ਗਈ ਵੀ ਮੈਂ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਪ੍ਰੇਮ ਭਰੋਸਾ ਬੜਾ ਪੱਕਾ ਹੋ ਗਿਆ। ਕਹਿੰਦੇ ਉਹ ਸਿੱਖ ਕਾਨਿਆਂ ਦੀ ਛੰਨ ਵਿੱਚ ਰਹਿੰਦਾ ਸੀ। ਕਹਿੰਦੇ ਉਹ ਸਿੱਖ ਨੇ ਮਨ ਹੀ ਮਨ ਦੇ ਵਿੱਚ ਧਾਰ ਲਿਆ ਕਿ ਜਦੋਂ ਵੀ ਮੇਰੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਨਵਾਂ ਘਰ ਬਖਸ਼ਿਆ, ਤਾਂ ਮੈਂ ਸਭ ਤੋਂ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨ ਪਵਾਵਾਂਗਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮੇਰੇ ਘਰ ਦੇ ਵਿੱਚ ਚਰਨ ਪਾਉਣਗੇ, ਫਿਰ ਹੀ ਮੈਂ ਆਪਣੇ ਉਸ ਨਵੇਂ ਘਰ ਦੇ ਵਿੱਚ ਵਸੋਂ ਕਰਾਂਗਾ, ਭਾਵ ਕਿ ਰਹਿਣਾ ਸ਼ੁਰੂ ਕਰਾਂਗਾ। ਕਹਿੰਦੇ ਇਦਾਂ ਹੀ ਮਨ ਦੇ ਵਿੱਚ ਧਾਰ ਲਿਆ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉਹ ਸਿੱਖ ਨੂੰ ਨਵੇਂ ਘਰ ਦੀ ਪ੍ਰਾਪਤੀ ਹੋਈ। ਉਹ ਦੋਵਾਂ ਪਤੀ ਪਤਨੀ ਨੇ ਬੜੀ ਮਿਹਨਤ ਕੀਤੀ, ਕੱਚੀ ਮਿੱਟੀ ਨੂੰ ਕੁੱਟ-ਕੁੱਟ ਕੇ ਤਿਆਰ ਕਰਕੇ, ਜਿਸ ਤਰ੍ਹਾਂ ਵੀ ਉਹਨਾਂ ਸਮਿਆਂ ਦੇ ਵਿੱਚ ਘਰ ਤਿਆਰ ਹੁੰਦੇ ਸਨ, ਕਹਿੰਦੇ ਉਹਨਾਂ ਨੇ ਆਪਣਾ ਰਹਿਣ ਦੇ ਲਈ ਨਵਾਂ ਘਰ ਤਿਆਰ ਕੀਤਾ। ਸੇ ਗੁਰਮੁਖ ਪਿਆਰੇ ਨੇ, guru ਦੇ ਸਿੱਖ ਨੇ ਸਲਾਹ ਦਿੱਤੀ ਕਿ ਭਾਈ ਪ੍ਰੇਮਿਆ, ਤੇਰਾ ਘਰ ਬਣ ਕੇ ਤਿਆਰ ਹੋ ਗਿਆ ਏ, ਪਰ ਤੂੰ ਪਹਿਲਾਂ ਆਪਣੇ ਘਰ ਦੇ ਵਿੱਚ ਬਾਣੀ ਦਾ ਕੀਰਤਨ ਕਰਕੇ ਅਰਦਾਸ ਬੇਨਤੀ ਕਰੀ, ਫਿਰ ਤੂੰ ਆਪਣੇ ਘਰ ਦੇ ਵਿੱਚ ਵਸੋਂ ਕਰੀ। ਕਹਿੰਦੇ ਉਹ ਭਾਈ ਪ੍ਰੇਮਾ ਜੀ ਨੇ ਦਿਨ ਮਿੱਥ ਲਿਆ। ਮਿੱਥੇ ਹੋਏ ਦਿਨ ਦੇ ਵਿੱਚ ਉਹਦੇ ਘਰ ਵਿੱਚ ਬਾਣੀ ਦਾ ਕੀਰਤਨ ਚੱਲਿਆ, ਅਰਦਾਸ ਬੇਨਤੀ ਹੋਈ, ਸੰਗਤਾਂ ਨੂੰ ਲੰਗਰ ਛਕਾਇਆ ਗਿਆ। ਕਹਿੰਦੇ ਹੁਣ ਘਰ ਦੇ ਵਿੱਚ ਆਈਆਂ ਸੰਗਤਾਂ, ਉਹਦੇ ਪਿੰਡ ਵਾਸੀ ਭੋਜਨ ਪ੍ਰਸ਼ਾਦਾ ਛਕ ਕੇ ਭਾਈ ਪ੍ਰੇਮਾ ਜੀ ਨੂੰ ਵਧਾਈਆਂ ਦੇ ਕੇ ਆਪੋ ਆਪਣੇ ਘਰਾਂ ਨੂੰ ਜਾਣ ਲੱਗੇ। ਕੁਝ ਲੋਕਾਂ ਨੇ ਕਿਹਾ ਵੀ ਲੈ ਭਾਈ ਪ੍ਰੇਮਾ ਜੀ, ਤੁਹਾਡਾ ਸਮਾਨ ਅੰਦਰ ਕਰਾ ਦਈਏ। ਪਰ ਕਹਿੰਦੇ ਭਾਈ ਪ੍ਰੇਮਾ ਜੀ ਨੇ ਕਿਹਾ ਨਹੀਂ, ਸਮਾਨ ਅਜੇ ਅੰਦਰ ਨਹੀਂ ਰੱਖਣਾ। ਤਾਂ ਉਹਨਾਂ ਨੇ ਪੁੱਛਿਆ ਵੀ ਕਿਉਂ ਭਾਈ, ਸਮਾਨ ਅੰਦਰ ਕਿਉਂ ਨਹੀਂ ਰੱਖਣਾ? ਮੀਂਹ ਕਣੀ ਦਾ ਸਮਾਂ ਏ, ਤੂੰ ਆਪਣਾ ਸਮਾਨ ਸਾਂਭ ਲਾ। ਪਰ ਕਹਿੰਦੇ ਭਾਈ ਪ੍ਰੇਮਾ ਜੀ ਨੇ ਕਿਹਾ ਨਹੀਂ, ਇਹ ਸਮਾਨ ਮੈਂ ਉਦੋਂ ਹੀ ਅੰਦਰ ਰੱਖਾਂਗਾ ਜਦੋਂ ਮੇਰੇ ਛੇਵੇਂ ਪਾਤਸ਼ਾਹ ਜੀ ਘਰ ਦੇ ਵਿੱਚ ਚਰਨ ਪਾਉਣਗੇ, ਮੈਂ ਉਹਨਾਂ ਦੀ ਉਡੀਕ ਕਰ ਰਿਹਾ ਹਾਂ। ਤਾਂ ਕਹਿੰਦੇ ਉਹ ਪਿੰਡ ਵਾਸੀਆਂ ਨੇ ਕਿਹਾ ਵੀ ਅੱਛਾ, ਤੁਸੀਂ ਗੁਰੂ ਸਾਹਿਬ ਜੀ ਨੂੰ ਸੱਦੇ ਭੇਜੇ ਹੋਣਗੇ ਤਾਂ ਉਡੀਕ ਕਰ ਰਹੇ ਹੋ। ਤਾਂ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉਹ ਪਿਆਰੇ ਸਿੱਖ ਨੇ ਕਿਹਾ ਨਹੀਂ, ਉਹ ਤਾਂ ਅੰਤਰਜਾਮੀ ਨੇ, ਉਹ ਜ਼ਰੂਰ ਆਉਣਗੇ। ਪਿੰਡ ਵਾਸੀਆਂ ਨੇ ਕਿਹਾ ਵੀ ਭਾਈ ਤੂੰ ਥੋੜ੍ਹੀ ਅਕਲ ਨੂੰ ਹੱਥ ਮਾਰ, ਤੂੰ ਗੁਰੂ ਸਾਹਿਬ ਜੀ ਨੂੰ ਕੋਈ ਸੱਦਾ ਨਹੀਂ ਭੇਜਿਆ, ਉਹਨਾਂ ਨੂੰ ਕੀ ਪਤਾ ਕਿ ਤੂੰ ਇੱਥੇ ਉਡੀਕ ਕਰ ਰਿਹਾ ਹੈ, ਇਸ ਕਰਕੇ ਤੂੰ ਆਪਣਾ ਸਮਾਨ ਅੰਦਰ ਰਖਵਾ ਲਾ, ਮੀਂਹ ਕਣੀ ਦਾ ਟਾਈਮ ਆ, ਤੇਰਾ ਸਮਾਨ ਕਿਤੇ ਬਾਹਰ ਮੀਂਹ ਵਿੱਚ ਭਿੱਜ ਨਾ ਜਾਵੇ। ਪਰ ਕਹਿੰਦੇ ਭਾਈ ਪ੍ਰੇਮਾ ਜੀ ਨੂੰ ਅਤੇ ਉਹਦੀ ਪਤਨੀ ਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਉੱਤੇ ਪੂਰਾ ਵਿਸ਼ਵਾਸ, ਪੂਰਾ ਭਰੋਸਾ। ਕਹਿਣ ਲੱਗੇ ਨਹੀਂ, ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਆਉਣਗੇ। ਕਹਿੰਦੇ ਪਿੰਡ ਵਾਸੀਆਂ ਨੇ ਕੁਝ ਦੇਰ ਤੱਕ ਉਡੀਕ ਕੀਤੀ, ਫਿਰ ਆਪੋ ਆਪਣੇ ਘਰਾਂ ਨੂੰ ਤੁਰ ਪਏ। ਕੁਝ ਲੋਕ ਬਾਹਰ ਜਾਂਦੇ ਜਾਂਦੇ ਆਪਸ ਦੇ ਵਿੱਚ ਗੱਲਾਂ ਕਰਦੇ ਨੇ ਵੀ ਦੇਖ ਕਿੰਨੀ ਵੱਡੀ ਮੂਰਖਤਾ ਕਰ ਰਿਹਾ ਏ, ਇੰਜ ਭਲਾ ਗੁਰੂ ਸਾਹਿਬ ਜੀ ਕਿੰਜੇ ਦੇ ਘਰ ਦੇ ਵਿੱਚ ਆ ਜਾਣਗੇ? ਇਸ ਵੇਲੇ ਗੁਰੂ ਸਾਹਿਬ ਜੀ ਕੀ ਪਤਾ ਕਿੱਥੇ ਹੋਣਗੇ, ਉਹਨਾਂ ਨੂੰ ਕੀ ਪਤਾ ਕਿ ਇਹਨੇ ਅੱਜ ਆਪਣੇ ਨਵੇਂ ਘਰ ਦੇ ਵਿੱਚ ਵਸੋਂ ਕਰਨੀ ਆ। ਕਹਿੰਦੇ ਪਰ ਇੱਧਰ ਪਤੀ ਪਤਨੀ ਨੂੰ ਤਾਂ ਪੂਰਾ ਭਰੋਸਾ ਵੀ ਸਤਿਗੁਰ ਸੱਚੇ ਪਾਤਸ਼ਾਹ ਜ਼ਰੂਰ ਆਉਣਗੇ, ਦਰਸ਼ਨ ਦੇਣਗੇ, ਸਾਡੇ ਘਰ ਚਰਨ ਪਾਉਣਗੇ। ਕਹਿੰਦੇ ਇਦਾਂ ਹੀ ਕਰਦਿਆਂ ਕਰਦਿਆਂ ਸ਼ਾਮ ਪੈ ਗਈ, ਇੱਕਦਮ ਬਦਲੀ ਆਈ, ਨਿੱਕੀ ਨਿੱਕੀ ਕਣੀ ਦਾ ਮੀਂਹ ਪੈਣ ਲੱਗ ਗਿਆ। ਉਧਰੋਂ ਨਿੱਕੀ ਨਿੱਕੀ ਕਣੀ ਦਾ ਮੀਂਹ ਪੈਣ ਲੱਗਾ, ਉਧਰੋਂ ਇਹ ਪਤੀ ਪਤਨੀ ਦੀਆਂ ਅੱਖਾਂ ਦੇ ਵਿੱਚੋਂ ਵੈਰਾਗ ਦੇ ਹੰਝੂ ਵਗਣ ਲੱਗੇ। ਕੁਝ ਪਿੰਡ ਵਾਸੀ ਫਿਰ ਇਹਦੇ ਘਰ ਦੇ ਵਿੱਚ ਆਏ, ਇਹਨੂੰ ਕਹਿਣ ਲੱਗੇ ਵੀ ਭਾਈ ਪ੍ਰੇਮਿਆ ਜਲਦੀ ਕਰ, ਤੇਰਾ ਸਮਾਨ ਅੰਦਰ ਰਖਾ ਦਈਏ, ਮੀਂਹ ਦੇ ਵਿੱਚ ਖਰਾਬ ਨਾ ਹੋ ਜਾਵੇ। ਪਰ ਕਹਿੰਦੇ ਇਹ ਭਾਈ ਪ੍ਰੇਮਾ ਜੀ ਨੇ ਫਿਰ ਹੱਥ ਜੋੜ ਦਿੱਤੇ, ਕਿਹਾ ਨਹੀਂ, ਜਿੰਨੀ ਦੇਰ ਤੱਕ ਸਤਿਗੁਰੂ ਸੱਚੇ ਪਾਤਸ਼ਾਹ ਜੀ ਆ ਕੇ ਮੇਰੇ ਘਰ ਵਿੱਚ ਚਰਨ ਨਹੀਂ ਪਾਉਂਦੇ, ਉਨੀ ਦੇਰ ਤੱਕ ਮੈਂ ਸਮਾਨ ਅੰਦਰ ਨਹੀਂ ਰੱਖਾਂਗਾ। ਕਹਿੰਦੇ ਪਿੰਡ ਵਾਸੀਆਂ ਨੇ ਬੜਾ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਸਿੱਖ ਆਪਣੀ ਜਿੱਦ ਤੇ ਅੜਿਆ ਰਿਹਾ ਕਿ ਮੈਨੂੰ ਆਪਣੇ ਗੁਰੂ ਦੇ ਉੱਤੇ ਪੂਰਾ ਭਰੋਸਾ ਹੈ, ਉਹ ਅੰਤਰਜਾਮੀ ਪਾਤਸ਼ਾਹ ਜ਼ਰੂਰ ਆਉਣਗੇ। ਤੇ ਕਹਿੰਦੇ ਫਿਰ ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਜਾਣਨ ਵਾਲੇ, ਜੋ ਸਿੱਖ ਵੀ ਉਹਨਾਂ ਦੇ ਉੱਤੇ ਪੂਰਾ ਭਰੋਸਾ ਰੱਖਦੇ ਨੇ ਨਾ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਦੀ ਹਰ ਥਾਂ ਤੇ ਲਾਜ ਰੱਖਦੇ ਨੇ। ਕਹਿੰਦੇ ਅੰਤਰਜਾਮੀ ਪਾਤਸ਼ਾਹ ਆਪਣੇ ਸਿੱਖਾਂ ਦੇ ਸਮੇਤ ਉਸ ਨਗਰ ਦੇ ਵਿੱਚ ਆਣ ਪਹੁੰਚੇ। ਸਿੱਧਾ ਹੀ ਭਾਈ ਪ੍ਰੇਮਾ ਜੀ ਦੇ ਘਰ ਦੇ ਵਿੱਚ ਆ ਕੇ ਭਾਈ ਪ੍ਰੇਮਾ ਜੀ ਨੂੰ ਬਾਹੋਂ ਫੜ ਕੇ ਕਿਹਾ, ਲੈ ਸਿੱਖਾ, ਤੇਰੇ ਘਰ ਵਿੱਚ ਚਰਨ ਪਾਈਏ। ਕਹਿੰਦੇ ਜਦੋਂ ਸਿੱਖ ਅਤੇ ਉਸ ਦੀ ਪਤਨੀ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਦੇਖਿਆ ਤਾਂ ਖੁਸ਼ੀ ਦਾ ਟਿਕਾਣਾ ਨਾ ਰਿਹਾ।
ਆਪਣੀ ਸੁੱਧ ਬੁੱਧ ਖੋ ਬੈਠੇ। ਰੱਜ ਰੱਜ ਦਰਸ਼ਨ ਕੀਤੇ, ਚਰਨਾਂ ਵਿੱਚ ਮੱਥਾ ਟੇਕਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਕੁਝ ਸਿੱਖ ਸਨ। ਪਾਤਸ਼ਾਹ ਜੀ ਨੇ ਕਿਹਾ, ਪਹਿਲਾਂ ਇਹਦਾ ਸਾਰਾ ਸਮਾਨ ਅੰਦਰ ਕਰੋ। ਕਹਿੰਦੇ ਸਿੱਖਾਂ ਨੇ ਉਹਦੇ ਘਰ ਦਾ ਸਮਾਨ ਅੰਦਰ ਰੱਖ ਦਿੱਤਾ। ਉਨੀ ਦੇਰ ਤੱਕ ਕਹਿੰਦੇ ਪੂਰੇ ਨਗਰ ਦੇ ਵਿੱਚ ਗੱਲ ਫੈਲ ਗਈ ਕਿ ਸਤਿਗੁਰ ਸੱਚੇ ਪਾਤਸ਼ਾਹ ਭਾਈ ਪ੍ਰੇਮਾ ਜੀ ਦੇ ਘਰ ਆਏ ਨੇ। ਕਹਿੰਦੇ ਸੰਗਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਆਉਣ ਲੱਗੀਆਂ। ਸਤਿਗੁਰ ਸੱਚੇ ਪਾਤਸ਼ਾਹ ਜੀ ਉਸ ਰਾਤ ਭਾਈ ਪ੍ਰੇਮਾ ਜੀ ਦੇ ਘਰ ਠਹਿਰੇ। ਸਾਰੀ ਰਾਤ ਬਾਣੀ ਦਾ ਕੀਰਤਨ ਚੱਲਿਆ, ਸਵੇਰੇ ਅਰਦਾਸਾਂ ਬੇਨਤੀਆਂ ਹੋਈਆਂ ਅਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੇ ਸਿੱਖ ਤੋਂ ਬੜੇ ਖੁਸ਼ ਹੋਏ, ਉਹਦੀ ਸੇਵਾ ਤੋਂ ਬੜੇ ਖੁਸ਼ ਹੋਏ, ਉਹਦਾ ਪ੍ਰੇਮ ਭਰੋਸਾ ਦੇਖ ਕੇ ਬੜੇ ਖੁਸ਼ ਹੋਏ ਅਤੇ ਜਾਣ ਲੱਗਿਆਂ ਬਚਨ ਕੀਤੇ ਕਿ ਪ੍ਰੇਮਿਆ, ਇਸ ਧਰਤੀ ਦੇ ਉੱਤੇ ਲੋਕਾਂ ਦੇ ਭਾਵੇਂ ਮਹਿਲ ਬਣਨਗੇ, ਕੋਠੀਆਂ ਬਣਨਗੀਆਂ, ਪਰ ਤੇਰੇ ਵਰਗਾ ਘਰ ਕਿਸੇ ਦਾ ਨਹੀਂ ਹੋਣਾ, ਕਿਉਂਕਿ ਤੇਰੇ ਘਰ ਵਿੱਚ guru ਦੇ ਚਰਨ ਪਏ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਉੱਥੇ ਉਹਦੇ ਦੁਨਿਆਵੀ ਘਰ ਦੀ ਗੱਲ ਵੀ ਕੀਤੀ ਅਤੇ ਉਹਦੇ ਹਿਰਦੇ ਰੂਪੀ ਘਰ ਦੀ ਗੱਲ ਵੀ ਕੀਤੀ, ਕਿਉਂਕਿ ਜਿਸ ਮਨ ਦੇ ਵਿੱਚ ਆਪਣੇ guru ਦੇ ਪ੍ਰਤੀ ਪ੍ਰੇਮ ਭਰੋਸਾ ਪੂਰਾ ਹੋਵੇ ਨਾ, ਉਸ ਹਿਰਦੇ ਰੂਪੀ ਘਰ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਆਪ ਵਸਦੇ ਨੇ। ਉਸ ਸਿੱਖ ਦੀ ਹਰ ਥਾਂ ਤੇ ਲਾਜ ਰੱਖਦੇ ਨੇ, ਹਰ ਥਾਂ ਤੇ ਰੱਖਿਆ ਕਰਦੇ ਨੇ, ਉਹਦੇ ਅੰਗ ਸੰਗ ਹੋ ਕੇ ਸਹਾਈ ਹੁੰਦੇ ਨੇ। ਸਭ ਤੋਂ ਵੱਡਾ ਹੈ ਪ੍ਰੇਮ ਭਰੋਸਾ। ਤਾਂ ਫਿਰ ਆਓ ਆਪਾਂ ਵੀ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਇਹ ਦੋ ਦਾਤਾਂ ਮੰਗ ਲਈਏ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ, ਸਾਡੇ ਵੀ ਮਨ ਦੇ ਵਿੱਚ ਆਪ ਜੀ ਦੇ ਪ੍ਰਤੀ ਪ੍ਰੇਮ ਭਰੋਸਾ ਪੂਰਾ ਹੋ ਜਾਵੇ। ਜਿਸ ਦਿਨ ਸਾਡੇ ਕੋਲ ਵੀ ਇਹ ਦੋ ਚੀਜ਼ਾਂ ਆ ਗਈਆਂ, ਆਪਣੇ guru ਦੇ ਪ੍ਰਤੀ ਪ੍ਰੇਮ ਅਤੇ ਭਰੋਸਾ, ਤਾਂ ਬਦਲੇ ਦੇ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੋ ਮੰਗਾਂਗੇ ਨਾ ਉਹ ਦੇ ਦੇਣਗੇ। ਮੰਗਣ ਦੀ ਲੋੜ ਹੀ ਨਹੀਂ ਪੈਂਦੀ। ਸਤਿਗੁਰੂ ਸੱਚੇ ਪਾਤਸ਼ਾਹ ਬਿਨਾਂ ਬੋਲਿਆਂ, ਬਿਨਾਂ ਮੰਗਿਆਂ ਹੀ ਝੋਲੀਆਂ ਖੁਸ਼ੀਆਂ ਦੇ ਨਾਲ, ਬਰਕਤਾਂ ਦੇ ਨਾਲ ਭਰ ਦਿੰਦੇ ਨੇ। ਸੋ ਸੰਗਤ ਜੀ, ਇਹ sakhi, ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪਰ ਜੇਕਰ guru ਇਤਿਹਾਸ ਦੀ sakhi ਸੁਣਾਉਂਦਿਆਂ ਤੋਂ ਕੋਈ ਵੀ ਕਿਸੇ ਪ੍ਰਕਾਰ ਦੀ ਗਲਤੀ ਰਹਿ ਗਈ ਹੋਵੇ ਤਾਂ ਸੰਗਤ ਜੀ, ਵਾਹਿਗੁਰੂ ਜੀ, ਤੁਸੀਂ ਮਾਫ ਕਰ ਦੇਣਾ। ਇਹ ਜੋ sakhi ਆਪਾਂ ਆਪ ਜੀ ਦੇ ਨਾਲ ਸਾਂਝੀ ਕੀਤੀ ਹੈ, ਇਹ sakhi ਆਪਾਂ ਆਪਣੇ ਬੜੇ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਜੀ ਲੁਧਿਆਣੇ ਵਾਲਿਆਂ ਦੇ ਪਾਸੋਂ ਸਰਵਣ ਕੀਤੀ ਸੀ।